ਅਰਤੀ ਸ਼ਰੋਮਣੀ ਮਹਾਜਨ ਸਭਾ ਜੂਥ ਵਿੰਗ ਵੱਲੋਂ ਇੰਡੀਅਨ ਪ੍ਰੀਮੀਅਮ ਲੀਗ ਆਈਪੀਐਲ ਦੀ ਤਰਜ਼ ਤੇ ਪਹਿਲਾ ਆਲ ਇੰਡੀਆ ਟੀ20 ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾਵੇਗਾ ਜਿਸ ਵਿੱਚ ਪੂਰੇ ਭਾਰਤ ਦੀਆਂ ਟੀਮਾਂ ਹਿੱਸਾ ਲੈਣਗੀਆਂ ਐਸਪੀਐਲ ਨਾਲ ਸੰਬੰਧਿਤ ਟੈਸਟਿੰਗ ਮੈਚ ਅੱਜ ਸਰਕਾਰੀ ਕਾਲਜ ਗੁਰਦਾਸਪੁਰ ਦੇ ਮੈਦਾਨ ਵਿੱਚ ਖੇਡਿਆ ਗਿਆ ਅੱਜ ਦਾ ਮੈਚ ਦਿਨਾਨਗਰ ਦੀ ਟੀਮ ਨੇ ਜਿੱਤਿਆ ਹਜਤ ਕੀ ਗੁਰਦਾਸਪੁਰ ਦੀ ਟੀਮ ਦੇ ਟ్రਾਇਲ ਵਿੱਚ 35 ਖਿਡਾਰੀਆਂ ਦੀ ਚੋਣ ਕੀਤੀ ਗਈ ਜਿਨ੍ਹਾਂ ਵਿੱਚੋਂ ਗੁਰਦਾਸਪੁਰ ਦੀ ਟੀਮ ਬਣਾਈ ਜਾਵੇਗੀ ਅਖਲ ਭਾਰਤੀ ਮਹਾਜਨ ਸ਼੍ਰੋਮਣੀ ਸਭਾ ਦੇ ਕੌਮੀ ਮੀਡੀਆ ਕੋਆਰਡੀਨੇਟਰ ਹਿਮਾਂਸ਼ੂ ਮਹਾਜਨ ਅਤੇ ਮਹਾਜਨ ਵੈਲਫੇਅਰ ਸੁਸਾਇਟੀ ਦੇ ਵਿਕਾਸ ਮਹਾਜਨ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਅਖਲ ਭਾਰਤੀ ਮਹਾਜਨ ਸ਼੍ਰੋਮਣੀ ਸਭਾ ਦੇ ਕੌਮੀ ਪ੍ਰਧਾਨ ਜੰਗੀ ਲਾਲ ਮਹਾਜਨ ਅਤੇ ਸ਼੍ਰੋਮਣੀ ਮਹਾਜਨ ਸਭਾ ਜੂਥ ਦੇ ਪ੍ਰਧਾਨ ਅਮਿਤ ਗੁਪਤਾ ਦੀ ਰਹਿਨਮਾਈ ਹੇਠ ਸ਼੍ਰੋਮਣੀ ਮਹਾਜਨ ਸਭਾ ਲਗਾਤਾਰ ਖੂਨ ਦਾਨ ਕੈਂਪ ਲਗਾਉਂਦੀ ਆ ਰਹੀ ਹੈ ਅਤੇ ਲੋੜ ਦਾਦੀ ਸਹਾਇਤਾ ਕਰਦੀ ਆ ਰਹੀ ਹੈ ਦੇਖੋ ਇੱਕ ਖਾਸ ਰਿਪੋਰਟ ਅਸੀ ਮਹਾਜਨ ਵੈਲਫੇਅਰ ਸੁਸਾਇਟੀ ਗੁਰਦਾਸਪੁਰ ਲੋ ਅਕਿਲ ਭਾਰਤੀ ਮਹਾਜਨ ਸ਼ਰੋਬਨੀ ਸਭਾ ਯੂਥ ਵਿੰਗ ਦਾ ਬਹੁਤ ਅਭਾਰੀ ਆ ਅੱਜ ਉਹਨਾਂ ਨੇ ਸਾਡੇ ਗੁਰਦਾਸਪੁਰ ਚ ਆਨ ਪਾਏ ਨੇ ਤੇ ਅੱਜ ਗੁਰਦਾਸਪੁਰ ਵਿੱਚ ਗੁਰਦਾਸਪੁਰ ਦੀਨਾ ਨਗਰ ਇੱਕ ਰਾਰੀਵਾਲ ਦੀ ਮਹਾਜਨ ਦੀ ਸਭਾ ਦੀ ਟੀਮਾਂ ਦਾ ਮੈਚ ਸੀ ਤੇ ਬੜਾ ਅੱਛੇ ਭੰਗੜਾ ਮੈਚ ਹੋਇਆ ਹੈ ਗਵਰਨਮੈਂਟ ਕਾਲੇ ਗੁਰਦਾਸਪੁਰ ਵਿੱਚ ਤੇ ਨਾਲ ਹੀ ਅੱਜ ਗੁਰਦਾਸਪੁਰ ਮਹਾਜਨ ਸਭਾ ਦੀ ਟੀਮ ਦੇ ਟ੍ਰਾਇਲ ਵੀ ਸੀ ਉਹਨਾਂ ਵਿੱਚ ਕਾਫੀ ਸੰਖਿਆ ਦੇ ਲੋਕਾਂ ਨੇ ਪਾਗ ਲਿਆ ਤੇ ਅਸੀਂ 25 ਬੰਦੇ ਸ਼ਾਰਟਲਿਸਟ ਸ਼ਾਰਟਲਿਸਟ ਕੀਤੇ ਨੇ ਇਹ ਜਿਹੜੇ 25 ਬੰਦੇ ਸ਼ਾਰਟਲਿਸਟ ਕੀਤੇ ਆ ਇਹਨਾਂ ਵਿੱਚੋਂ ਹੀ ਪਲੇਇੰਗ 11 ਚੁਣੀ ਜਾਏਗੀ ਤੇ ਨੈਕਸਟ ਪ੍ਰੋਬਬਲੀ ਨੈਕਸਟ ਸੰਡੇ ਸਾਡਾ ਗੁਰਦਾਸਪੁਰ ਦਾ ਪ੍ਰੈਕਟਿਸ ਮੈਚ ਹੋਏਗਾ ਗਵਰਨਮੈਂਟ ਕਾਲਜ ਗੁਰਦਾਸਪੁਰ ਵਿੱਚ ਇਹ ਟੂਰਨਾਮੈਂਟ ਕੌਨ ਇੰਡੀਆ ਲੈਵਲ ਤੇ ਹੋ ਰਿਹਾ ਤੇ ਸਾਡੇ ਵਿੱਚ ਹਿਮਾਂਸ਼ੂ ਜੀ ਤੇ ਸਾਹਿਲ ਗੁਪਤਾ ਜੀ ਜਲੰਧਰੋਂ ਆਏ ਨੇ ਉਹੀ ਕੋਆਰਡੀਨੇਟਰ ਨੇ ਸਾਡੇ ਏਰੀਆ ਦੇ ਤੇ ਜਿੱਸਾ ਕਿ ਤੁਹਾਨੂੰ ਪਤਾ ਪਤਾ ਹੀ ਹੋਏਗਾ 1 ਲੱਖ ਰੁਪਿਆ ਪ੍ਰਾਈਜ਼ Winner ਹੈ ਜਿਹੜਾ ਵਿਨਿੰਗ ਟੀਮ ਨੂੰ ਮਿਲਣਾ ਹੈ ਹੋ ਵੀ ਪ੍ਰਾਈਸੇਜ਼ ਦੇ ਕਾਫੀ ਨੇ ਇਹਦੇ ਵਿੱਚ ਸਾਡੇ ਪ੍ਰੋਬਬਲੀ 35 ਛਤਰੀ ਮਾਨ ਗਿਆ ਉਹਦੇ ਹਿੰਦੂਸਤਾਨ ਵਿੱਚ ਤੇ ਸਾਡੇ ਸਿਰਫ ਇਹਦੇ ਮਾਰਜਨ ਤੇ ਗੁਪਤਾ ਹੋਈ ਕਿੰਨੇ ਇਨਵੋਲ ਨੇ ਉਹੀ ਖੇਡ ਖੇਡ ਸਕਦੇ ਨੇ ਪਾਜੀ ਅੱਜ ਦੀਨਾਨਗਰ ਤੇ ਧਾਰੀਵਾਲ ਵਿਚਾਲੇ ਮੈਚ ਹੋਇਆ ਜਿਹਦੇ ਵਿੱਚ ਮੈਂ ਆਪਣੇ ਛੋਟੇ ਵੀਰ ਨੂੰ ਮੈਦਾਨ ਦੇ ਵਿੱਚ ਕੈਪਟਨਸੀ ਦਾ ਮੌਕਾ ਦਿੱਤਾ ਉਦਾਂ ਮੈਨੂੰ ਮਿਲਿਆ ਤੇ ਸੰਭਾਲਿਆ ਮੇਰੇ ਭਰਾ ਨੇ ਤੇ ਬਹੁਤ ਖੂਬੀ ਨਭਾਇਆ ਤੇ ਲਾਸਟ ਆ ਕੇ ਜਿਹੜਾ ਮੈਸੜਾ ਫਜਾ ਸੀ ਲਾਸਟ ਆ ਕੇ ਲਾਸਟ ਓਵਰ ਦੇ ਵਿੱਚ ਬਹੁਤ ਹੀ ਵਧੀਆ ਢੰਗ ਨਾਲ ਪਰਫਾਰਮ ਕਰਦੇ ਹੋਏ ਠੀਕ ਹੈ ਅਸੀਂ ਬਹੁਤ ਹੀ ਵਧੀਆ ਢੰਗ ਨਾਲ ਜਿੱਤ ਪ੍ਰਾਪਤ ਕੀਤੀ ਤੇ ਅਦੇ ਵੱਲੋਂ ਸਾਡੇ ਦੱਸਾਂਗੇ ਛੋਟੇ ਵੀਰ ਜੀ ਦੱਸੋ ਪਲੀਸ ਅੱਜ ਮਹਿੰਦਵਾ ਦੇ ਆਲ ਓਵਰ ਇੰਡੀਆ ਦੇ ਪ੍ਰਧਾਨ ਅਮਿਤ ਮਹਾਜਨ ਜੀ ਦੀ ਨਹਿਰਮਾਨਦਗੀ ਦੇ ਵਿੱਚ ਜਿਹੜਾ ਵੀ ਆ ਸਾਰਾ ਪ੍ਰੋਗਰਾਮ ਉਹਨਾਂ ਨੇ ਮਹਿੰਨਾਂ ਨੂੰ ਪੂਰੇ ਯੂਥ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦੇ ਲਈ ਇੱਕ ਮੁਹਿੰਮ ਚਲਾਈ ਸੀ ਟੂਰਨਾਮੈਂਟ ਕ੍ਰਿਕਟ ਦੇ ਰੂਪ ਚ ਜਿੱਥੇ ਸਾਰੇ ਮਹਾਜਨ ਜੁਵਾ ਇਕੱਠੇ ਹੋ ਕੇ ਨਾਲ ਆ ਕੇ ਕਮਿਊਨਿਟੀ ਦੇ ਨਾਲ ਚੱਲਣ ਤੇ ਉਸੇ ਮਤਲਬ ਕਮਿਊਨਿਟੀ ਨੂੰ ਇਕੱਠੇ ਕਰਨ ਦੇ ਲਈ ਉਹਨਾਂ ਨੇ ਟੂਰਨਾਮੈਂਟ ਦੀ ਮੁਹਿੰਮ ਚਲਾਈ ਤੇ ਅੱਜ ਦੀਨਾਨਗਰ ਸਟ੍ਰਾਈਕਰ ਤੇ ਧਾਰੀਵਾਲ ਦਾ ਵਿੱਚ ਮੈਚ ਸੀਗਾ ਪ੍ਰੈਕਟਿਸ ਮੈਚ ਜਿਹੜਾ ਕਿ ਦੀਨਾਨਗਰ ਦੀ ਟੀਮ ਨੇ ਜਿੱਤ ਪ੍ਰਾਪਤ ਕੀਤੀ ਆ ਲਾਸਟ ਓਵਰ ਦੇ ਵਿੱਚ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਜੂਤ ਇੱਥੇ ਇਕੱਠਾ ਹੋਇਆ ਹੈ ਤੇ ਬਹੁਤ ਖੁਸ਼ੀ ਦੀ ਗੱਲ ਆ ਸਾਡੀ ਕਮਿਊਨਿਟੀ ਨੇ 155 ਰਨ ਬਣਾਏ ਸੀਗੇ ਦੀਨਾਨਗਰ ਦੀ ਟੀਮ ਨੇ ਤੇ 135 ਰਨ ਤੇ ਆਲ ਆਊਟ ਹੋ ਗਈ ਹਾਰੀਵਾਲ ਦੀ ਟੀਮ ਨੇ ਅਖਿਲ ਭਾਰਤੀ ਮਹਾਜਨ ਸ਼੍ਰੋਮਣੀ ਸਭਾ ਦੇ ਦੇ ਜਿਹੜੇ ਆਲ ਇੰਡੀਆ ਦੇ ਪ੍ਰੈਜ਼ੀਡੈਂਟ ਨੇ ਸ਼੍ਰੀ ਜੰਗੀ ਲਾਲ ਮਹਾਜਨ ਜੀ ਜਿਹੜੇ ਐਮ ਐਲ ਏ ਮੁਕੇਰੀਆਂ ਨੇ ਉਹਨਾਂ ਦੀ ਪ੍ਰੇਰਣਾ ਨਾਲ ਤੇ ਸ਼੍ਰੀ ਰਜਿੰਦਰ ਗੁਪਤਾ ਜੀ ਜਿਹੜੇ ਸੈਕਟਰੀ ਨੇ 올 ਇੰਡੀਆ ਮਹਾਜਨ ਸ਼ਰੌਣੀ ਸਭਾ ਦੇ ਉਹਨਾਂ ਦੀ ਪ੍ਰੇਰਣਾ ਨਾਲ ਸ਼੍ਰੀ ਅਮਿਤ ਗੁਪਤਾ ਜੀ ਜਿਹੜੇ 올 ਇੰਡੀਆ ਯੂਥ ਵਿੰਗ ਦੇ ਪ੍ਰੈਜ਼ੀਡੈਂਟ ਬਣਾਏ ਨੇ ਉਹਨਾਂ ਦਾ ਪ੍ਰੋਜੈਕਟ ਹੈ ਬੜਾ ਅੱਛਾ ਇੱਕ ਸਾਰੇ ਦੇਸ਼ ਦੇ ਯੁਵਾਵਾਂ ਨੂੰ ਇਕੱਠਾ ਕਰਨ ਦਾ ਉਹਦੇ ਅੰਡਰ ਅਸੀਂ ਪਹਿਲੇ ਬਲੱਡ ਡੋਨੇਸ਼ਨ ਕੈਂਪ ਵੀ ਲਗਾਇਆ ਅਯੁੱਧਿਆ ਵੀ ਸਾਰੇ ਦੇਸ਼ ਤੋਂ ਸਾਰੀਆਂ ਟੀਮਾਂ ਜਾ ਰਹੀਆਂ ਨੇ ਬੜੇ ਸ਼ਰਧਾਲੂ ਜਾ ਰਹੇ ਨੇ ਉਹਦੇ ਅੰਡਰ ਹੀ ਅਸੀਂ ਇੱਕ ਹੋਰ ਪ੍ਰੋਜੈਕਟ ਲਾਇਆ ਜਿਹੜਾ ਕਿ ਸਾਰੇ ਦੇਸ਼ ਵਿੱਚ ਤੋਂ ਟੀਮਾਂ ক্রিকেট ਖੇਡਣ ਗਈਆਂ ਸਾਰਿਆਂ ਵੱਖਰੇ ਵੱਖਰੇ ਸ਼ਹਿਰਾਂ 'ਚ ਅੱਜ ਜਲੰਧਰ 'ਚ ਵੀ ਮੈਚ ਸੀਗੇ ਅੱਜ ਗੁਰਦਾਸਪੁਰ 'ਚ ਵੀ ਮੈਚ ਚੱਲ ਰਿਹਾ ਹੈ ਗੁਰਦਾਸਪੁਰ ਦੀ ਟੀਮ ਨੇ ਆਪਣੇ ਟ్రਾਇਲ ਕੀਤੇ ਨੇ ਧਾਰੀਵਾਲ ਦੀ ਟੀਮ ਆਈ ਹੈ ਉਹਦਾ ਤੇ ਦੀਨਾ ਨਗਰ ਦੀ ਟੀਮ ਦਾ ਮੈਚ ਚੱਲ ਰਿਹਾ ਹੈ ਜਿਹਦਾ ਬਹੁਤ ਹੀ ਬਹੁਤ ਬਹੁਤ ਉੱਗਾ ਸਮਰਥਨ ਮਿਲਿਆ ਸਾਨੂੰ ਸਾਰੇ ਸ਼ਹਿਰਾਂ ਤੋਂ ਅੱਜ ਉਹ ਚੱਲ ਰਿਹਾ ਹੈ ਜਿਹਦੇ ਅੰਡਰ ਅਸੀਂ ਟੂਰਨਾਮੈਂਟ ਚਲਾ ਰਹੇ ਹਾਂ ਔਰ ਜਿਹੜੀ ਪੂਰੇ ਇੰਡੀਆ 'ਚ ਟੀਮ ਜਿੱਤੇਗੀ ਉਹਨਾਂ ਨੂੰ 1 ਲੱਖ ਰੁਪਏ ਦਾ ਇਨਾਮ ਅਮਿਤ ਗੁਪਤਾ ਜੀ ਵੱਲੋਂ ਯੂਥ ਦੇ ਜਿਹੜੇ ਪ੍ਰੈਜ਼ੀਡੈਂਟ ਆ ਉਹਨਾਂ ਵੱਲੋਂ ਦਿੱਤਾ ਜਾਏਗਾ ਜਿਹਦਾ ਬਹੁਤ ਸਮਰਥਨ ਮਿਲ ਰਿਹਾ ਕਿੰਨੀਆਂ ਟੀਮਾਂ ਕਿੰਨੀਆਂ ਟੀਮਾਂ ਹਿੱਸਾ ਲੈ ਆ ਰਹੀ ਹੈ ਤੇ ਕਿੱਥੇ-ਕਿੱਥੇ ਮੈਚ ਹੋਣਗੇ ਫਿਲਹਾਲ 14 ਟੀਮਾਂ ਹੋ ਗਈਆਂ ਔਰ ਹਾਲੇ ਵੀ ਹਾਲੇ ਤੇ ਪ੍ਰੈਕਟਿਸ ਵੀ ਸ਼ੁਰੂ ਹੋਏ ਨੇ ਤੇ ਇੰਨਾ ਸਮਰਥਨ ਮਿਲ ਰਿਹਾ ਕਿ ਇਹ ਟੀਮਾਂ ਹੋ ਸਕਦਾ ਹੈ 25 ਤੋਂ 30 ਵੀ ਹੋ ਜਾਣ ਔਰ ਇਸ ਤੋਂ ਵੀ ਉੱਪਰ ਹੋਣ ਦੀ ਉਮੀਦ ਹੈਗੀ ਹੈ ਤੇ ਫਾਈਨਲ ਮੈਚ ਜੇ ਸਭ ਕੁਝ ਅੱਛਾ ਰਿਹਾ ਜਾਂ ਤੇ ਸਾਡਾ ਫਾਈਨਲ ਮੈਚ ਜਾਏਗਾ ਧਰਮਸ਼ਾਲਾ ਤੇ ਯਾ ਫਾਈਨਲ ਮੈਚ ਹੋਏਗਾ ਦੇਰਾ ਧੋਨ। ਔਰ ਉਹ ਅਕੋਰਡਿੰਗ ਵਕਤ ਦੱਸੇਗਾ ਕਿ ਕੀ ਅੱਗੋ ਆ ਰਿਹਾ ਪਰ ਬਹੁਤ ਹੀ ਸਕਸੈਸਫੁਲ ਲੇ ਸਾਡਾ ਟੂਰਨਾਮੈਂਟ ਹੋ ਰਿਹਾ। ਅਸੀਂ ਸਾਡੇ ਨਾਲ ਯੂਵਾ ਵਿੰਗ ਤੋਂ ਆਲ ਇੰਡੀਆ ਦੇ ਉਧੇਦਾਰ ਰਕੇਸ਼ ਜੀ ਦੀਨਾ ਨਗਰ ਤੋਂ ਸਾਹਿਲ ਜੀ ਜਲੰਧਰ ਤੋਂ ਦੀਪਕ ਜੀ ਜਲੰਧਰ ਤੋਂ ਦਿక్షిਤ ਜੀ ਜਲੰਧਰ ਤੋਂ ਆਏ ਨੇ। ਉਹਨਾਂ ਦਾ ਬਹੁਤ ਧੰਨਵਾਦ ਹੈ ਤੇ ਸਾਡੇ ਗੁਰਦਾਸਪੁਰ ਤੋਂ ਵਿਕਾਸ ਜੀ ਜਿਨ੍ਹਾਂ ਨੇ ਸਾਰਾ ਕੁਝ ਆਰਗੇਨਾਈਜ਼ ਕਰਾਇਆ ਹੈ ਸਾਡੇ ਗਰਾਊਂਡ ਤੋਂ ਲੈ ਕੇ ਖਾਣ ਪੀਣ ਤੱਕ ਦੇ ਸਾਰੇ ਇੰਤਜ਼ਾਮ ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ